ਇੱਕ ਸਮੇਂ ਦੀ ਗੱਲ ਹੈ, ਪੰਜਾਬ ਦੇ ਇੱਕ ਪਿੰਡ ਵਿੱਚ ਇੱਕ ਨੌਜਵਾਨ ਨੌਜਵਾਨ ਗੁਰਪ੍ਰੀਤ ਸਿੰਘ ਰਹਿੰਦਾ ਸੀ। ਉਹ ਪਿੰਡ ਦੇ ਹੋਰ ਕਿਸਾਨਾਂ ਵਾਂਗ ਕਦੇ ਖੇਤੀ ਵਿੱਚ ਰੁਚੀ ਨਹੀਂ ਲੈਂਦਾ ਸੀ। ਗੁਰਪ੍ਰੀਤ ਦਾ ਮਨ ਮਸ਼ੀਨਾਂ ਅਤੇ ਨਵੀਆਂ ਤਕਨਾਲੋਜੀਆਂ ਵਿੱਚ ਜ਼ਿਆਦਾ ਲੱਗਦਾ ਸੀ। ਉਸ ਦੇ ਮਾਤਾ-ਪਿਤਾ ਸੋਚਦੇ ਸਨ ਕਿ ਉਹ ਕਦੇ ਵੀ ਚੰਗਾ ਕਿਸਾਨ ਨਹੀਂ ਬਣ ਸਕੇਗਾ। ਇੱਕ ਦਿਨ ਗੁਰਪ੍ਰੀਤ ਨੂੰ ਆਪਣੇ ਦੋਸਤ ਤੋਂ ਪਤਾ ਲੱਗਿਆ ਕਿ ਮਾਰਕੀਟ ਵਿੱਚ farming simulator ਨਾਮਕ ਇੱਕ ਨਵਾਂ game ਆਇਆ ਹੈ। ਇਸ game ਵਿੱਚ ਕਿਸਾਨੀ ਦੇ ਸਾਰੇ ਕੰਮ ਵਰਚੁਅਲ ਤਰੀਕੇ ਨਾਲ ਕਰਨੇ ਹੁੰਦੇ ਹਨ। ਗੁਰਪ੍ਰੀਤ ਨੇ ਸੋਚਿਆ ਕਿ ਇਸ game ਰਾਹੀਂ ਉਹ ਖੇਤੀਬਾੜੀ ਬਾਰੇ ਕੁਝ ਨਵਾਂ ਸਿੱਖ ਸਕਦਾ ਹੈ। ਉਸਨੇ game ਖਰੀਦ ਲਈ ਅਤੇ ਰਾਤਾਂ ਰਾਤ ਬੈਠ ਕੇ ਖੇਡਣਾ ਸ਼ੁਰੂ ਕੀਤਾ। game ਦਾ ਅਸਰ। game ਵਿੱਚ ਗੁਰਪ੍ਰੀਤ ਨੇ ਸ਼ੁਰੂਆਤ ਛੋਟੇ ਖੇਤ ਨਾਲ ਕੀਤੀ। ਉਸਨੇ ਮਕਈ ਬੀਜੀ, ਪਾਣੀ ਲਗਾਇਆ ਅਤੇ ਵੱਢਣ ਦਾ ਕੰਮ ਸਿੱਖਿਆ। ਕਈ ਦਿਨਾਂ ਦੇ ਖੇਡਣ ਤੋਂ ਬਾਅਦ ਉਸਨੇ ਸਿੱਖਿਆ ਕਿ ਕਿਹੜੀਆਂ ਫਸਲਾਂ ਕਿਸ ਮੌਸਮ ਵਿੱਚ ਚੰਗੀਆਂ ਹੁੰਦੀਆਂ ਹਨ। ਉੱਥੇ ਹੀ ਉਸਨੇ ਸਿੱਖਿਆ ਕਿ ਨਵੀਆਂ ਮਸ਼ੀਨਾਂ ਜਿਵੇਂ ਟਰੈਕਟਰ, ਕੰਬਾਈਨ ਅਤੇ ਸੀਡਰ ਕਿਵੇਂ ਵਰਤਣੀਆਂ ਹਨ। ਗੁਰਪ੍ਰੀਤ ਦੇ ਦਿਮਾਗ ਵਿੱਚ ਖਿਆਲ ਆਇਆ ਕਿ ਜੋ ਕੁਝ ਉਹ game ਵਿੱਚ ਸਿੱਖ ਰਿਹਾ ਹੈ, ਉਹ ਹਕੀਕਤ ਵਿੱਚ ਵੀ ਅਜ਼ਮਾਇਆ ਜਾ ਸਕਦਾ ਹੈ। ਉਸਨੇ ਆਪਣੇ ਪਿਤਾ ਨੂੰ ਆਪਣਾ ਵਿਚਾਰ ਦੱਸਿਆ। ਪਹਿਲਾਂ ਪਿਤਾ ਜੀ ਨੇ ਉਸ ਦੀ ਗੱਲ ਨੂੰ ਗੰਭੀਰਤਾ ਨਾਲ ਨਹੀਂ ਲਿਆ। ਪਰ ਜਦ ਗੁਰਪ੍ਰੀਤ ਨੇ ਉਹਨਾਂ ਨੂੰ ਆਪਣੇ game ਦੇ ਨਤੀਜੇ ਦਿਖਾਏ, ਤਾਂ ਉਹ ਹੈਰਾਨ ਹੋ ਗਏ। ਹਕੀਕਤ ਵਿੱਚ ਪ੍ਰਯੋਗ। ਗੁਰਪ੍ਰੀਤ ਨੇ ਖੇਤ ਵਿੱਚ ਨਵੀਆਂ ਤਕਨਾਲੋਜੀਆਂ ਲਾਉਣੀਆਂ ਸ਼ੁਰੂ ਕੀਤੀਆਂ। ਉਹ ਮਾਰਕੀਟ ਤੋਂ ਇੱਕ ਛੋਟਾ ਮਸ਼ੀਨਰੀ ਸੈੱਟ ਲਿਆਇਆ। ਉਸਨੇ ਖੇਤਾਂ ਨੂੰ ਵੈਰਾਈਟੀ ਦੇ ਬੀਜ ਨਾਲ ਭਰਿਆ ਅਤੇ ਆਧੁਨਿਕ ਸਿੰਚਾਈ ਪ੍ਰਣਾਲੀਆਂ ਵਰਤੀਆਂ। ਪਹਿਲੇ ਹੀ ਸੀਜ਼ਨ ਵਿੱਚ ਉਸ ਦੀ ਫਸਲ ਹੋਰ ਕਿਸਾਨਾਂ ਦੀ ਤੁਲਨਾ ਵਿੱਚ ਦੋਗੁਣੀ ਹੋਈ। ਪਿੰਡ ਦੀ ਪ੍ਰੇਰਨਾ। ਜਦ ਪਿੰਡ ਦੇ ਹੋਰ ਲੋਕਾਂ ਨੇ ਗੁਰਪ੍ਰੀਤ ਦੀ ਸਫਲਤਾ ਦੇਖੀ, ਤਾਂ ਉਹ ਵੀ ਤਕਨਾਲੋਜੀ ਵੱਲ ਮੁੜੇ। ਉਹਨਾਂ ਨੇ ਸਿੱਖਿਆ ਕਿ ਕਿਸੇ ਵੀ ਕੰਮ ਨੂੰ ਆਧੁਨਿਕ ਢੰਗ ਨਾਲ ਕਰਨ ਦਾ ਵੀ ਆਪਣਾ ਇੱਕ ਮਜ਼ਾ ਹੈ। ਗੁਰਪ੍ਰੀਤ ਹੁਣ ਪਿੰਡ ਦਾ ਹੀਰੋ ਬਣ ਗਿਆ ਅਤੇ ਉਸ ਦੇ ਪਿੰਡ ਨੂੰ ਸਮਾਰਟ ਫਾਰਮਿੰਗ ਮਾਡਲ ਪਿੰਡ ਦੇ ਤੌਰ ਤੇ ਜਾਣਿਆ ਜਾਣ ਲੱਗਾ। ਸਿੱਖਿਆ। ਇਸ ਕਹਾਣੀ ਤੋਂ ਸਾਡੇ ਲਈ ਇਹ ਸਿੱਖਣ ਨੂੰ ਮਿਲਦਾ ਹੈ ਕਿ ਕਦੇ ਵੀ ਨਵੀਆਂ ਚੀਜ਼ਾਂ ਸਿੱਖਣ ਤੋਂ ਹਿਚਕਚਾਹਟ ਨਹੀਂ ਕਰਨੀ ਚਾਹੀਦੀ। ਜੋ game ਗੁਰਪ੍ਰੀਤ ਲਈ ਇੱਕ ਸ਼ੌਂਕ ਸੀ, ਉਸਨੇ ਉਸ ਦੇ ਜੀਵਨ ਨੂੰ ਬਦਲ ਦਿੱਤਾ। ਅਸਲੀ ਖੇਤੀ ਸਿਰਫ ਹੱਥਾਂ ਨਾਲ ਨਹੀਂ, ਦਿਮਾਗ ਨਾਲ ਵੀ ਹੁੰਦੀ ਹੈ।